ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਕੋਲ ਬਹੁਤ ਸੋਹਣੇ ਪਸ਼ੂ, ਪੰਜ ਝੋਟੀਆਂ ਨੀਲੀ ਦੀਆਂ, ਬਹੁਤ ਵਧੀਆ ਝੋਟੀਆਂ ਆਈਆਂ ਆ ਤੇ ਵੈੜ ਆ, ਬਹੁਤ ਸੋਹਣੇ ਪਸ਼ੂ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੀ?
ਹਾਂ, ਵਧੀਆ, ਠੀਕ
ਹੋਰ ਬਾਬਾ ਠੀਕ ਠਾਕ?
ਬਹੁਤ ਕਿਰਪਾ ਜੀ।
ਹੋਰ ਢਿੰਗ ਬਾਈ?
ਬੜੀ ਕਿਰਪਾ
ਬਾਬਾ ਜੀ।
ਠੀਕ ਠਾਕ ਵੀਰ ਜੀ, ਠੀਕ ਠਾਕ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਠੀਕ ਹੈ ਬਾਈ।
ਬਹੁਤ ਜ਼ਿਆਦਾ ਪਿਆਰ ਦਿੰਦੇ ਵੀਡੀਓ ਨੂੰ।
ਹਾਂਜੀ, ਹਾਂਜੀ।
ਕੱਲ ਵੀਰ ਜੀ ਵੀਡੀਓ ਪਾਈ ਸੀ, ਮਾਲ ਆਪਣੇ ਕੋਲ ਵੱਡਾ ਸੀ।
ਠੀਕ ਹੈ ਬਾਈ।
ਤੇ ਝੋਟੀਆਂ ਸਾਰੀਆਂ ਹੀ ਹਾਂਜੀ, ਸਾਰੀਆਂ ਵੇਚ
ਵੇਚ ਗਈਆਂ ਬਾਈ ਜੀ? ਠੀਕ ਹੈ ਬਾਈ, 1 ਘੰਟੇ ਵਿੱਚ ਹੀ? ਚਲੋ ਵਧੀਆ, ਮਾਲਕ ਕਿਰਪਾ ਬਣਾਈ ਰੱਖੇ।
ਤੇ ਚਲੋ ਬਹੁਤ ਹੀ ਜ਼ਿਆਦਾ ਵੀਡੀਓ ਨੂੰ ਪਿਆਰ ਦਿੱਤਾ ਆ।
ਸਹੀ ਗੱਲ ਬਾਈ, ਸਹੀ।
ਜਾਨਵਰ ਵੀ ਚੰਗੇ ਹੁੰਦੇ ਆ।
ਹਾਂਜੀ।
ਤੇ ਅੱਜ ਵੀ ਆਪਣੇ ਕੋਲ ਨਾ ਬੜੇ ਜਾਇਜ਼ ਰੇਟ ਤੇ ਭਾਅ ਨਾਲ ਛੋਟੇ ਜਾਨਵਰ ਆ।
ਪੰਜ ਪਸ਼ੂ ਨੇ।
ਛੋਟੇ ਜਾਨਵਰ, ਸਾਫ ਸੁਥਰੇ। ਹਾਂਜੀ। ਤੇ ਝੋਟੀ ਬਾਈ ਨੇ ਆਉਂਦੀ ਬਹੁਤ ਸੋਹਣੀ ਔਸਰ ਵੈੜ ਆ।
ਮੈਂਹ ਸੂਈ ਵੀ ਆ, ਇੱਕ ਤੋਕੜ ਝੋਟੀ ਆ, ਇੱਕ ਗੱਭਣ ਆ ਮਹੀਂ, ਇੱਕ ਵੈੜ।
ਇੱਕ ਵੈੜ ਆ।
ਠੀਕ ਹੈ।
ਬਹੁਤ ਹੀ ਭਾਅ ਨਾਲ ਜਾਇਜ਼।
ਜਾਇਜ਼ ਨਾਰਮਲ ਰੇਟ ਹੈ ਜੀ।
ਹਾਂਜੀ, ਜਾਇਜ਼ ਰੇਟ ਤੇ। ਤੇ ਫਿਰ ਕਹੋ ਵੀ ਆਪਣੇ ਕੋਲ ਵੱਡੀਆਂ ਝੋਟੀਆਂ ਪੰਜ ਕੱਲ ਨੂੰ ਆ ਜਾਣੀਆਂ ਵਾ।
ਠੀਕ ਜੀ, ਉਹ ਫਿਰ ਕੱਲ ਬਣਾਵਾਂਗੇ ਵੀਡੀਓ ਨਾ।
ਕੱਲ, ਅੱਜ ਰਾਤ ਨੂੰ।
ਠੀਕ ਹੈ ਬਾਈ।
ਰਾਤ ਲੱਗਣਾ।
ਹਾਂਜੀ।
ਹਾਂਜੀ, ਤੇ ਕੱਲ ਰਾਤ ਤੱਕ ਆਉਣਗੇ ਤੇ ਕੱਲ ਪਰਸੋਂ ਵੀਡੀਓ ਪਾਵਾਂਗੇ ਉਹਨਾਂ ਦੀ।
ਰਾਤ ਤੱਕ ਆਉਣਗੇ 12 ਪਰਸੋਂ ਪਾਵਾਂਗੇ।
ਚੰਗੀਆਂ ਨਾਮੀ ਝੋਟੀਆਂ।
ਠੀਕ, ਰੈਸਟ।
ਚਾਰ ਮੋਹਰਾਂ ਦੀਆਂ, ਇੱਕ ਨੀਲੀ ਝੋਟੀ ਚੰਗੀ ਵੱਡੀ।
ਠੀਕ ਹੈ ਬਾਈ।
ਹਾਂਜੀ।
ਇੱਕ ਮੀਣੀ ਆ।
ਮੀਣੀ।
ਬਹੁਤ ਜ਼ਿਆਦਾ ਜ਼ਬਰ ਇੱਕ ਮੀਣੀ ਝੋਟੀ ਨਾਲ।
ਸਹੀ ਹੈ।
ਠੀਕ ਹੈ ਬਾਈ।
ਤੇ ਆਹ ਮਾਲ ਤੇ ਨਾ ਚੰਗਾ ਸੋਹਣਾ ਸਾਫ ਸੁਥਰਾ ਤੇ ਭਾਅ ਨਾ ਜਾਇਜ਼।
ਠੀਕ ਹੈ ਬਾਈ ਜੀ।
ਆ ਖੀਰੀ
ਐਗਾ ਬਾਈਆਂ ਨੇ।
ਇਹ ਵੀ ਜੀ ਅੱਜ ਉਹ ਕੰਮ ਹੋਣਾ ਵੀ ਸੌਣ ਦੇ ਬਾਜ਼ਾਰ ਵਾਲਾ, ਵੀ ਸੌਣ ਦੇ ਮਹੀਨੇ ਬਾਜ਼ਾਰ ਲੱਗਾ।
ਠੀਕ ਹੈ ਜੀ।
ਤੇ ਸਸਤਾ ਭਾਅ।
ਤੇ ਜਿਹੜਾ ਜਿਹੜਾ ਵੀਰ ਭਰਾ ਲੈ ਗਿਆ ਨਾ, ਯਾਦ ਕਰੂਗਾ।
ਹਾਂ।
ਬਹੁਤ ਹੀ ਜ਼ਿਆਦਾ ਭੈਣ ਭਰਾ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਆ, ਓਨੇ ਹੀ ਜ਼ਿਆਦਾ ਜਾਨਵਰ ਝੋਟੀ ਦੇ।
ਇਹ ਕੱਟੀ ਤੁਹਾਡੀ ਸਿੰਗੀ ਸੰਗੀ ਵਿੱਚ ਵਿਖਾਓ, ਖੀਰੀ ਬੱਚਾ ਇਹਦੇ।
ਵੇਖੋ ਬਹੁਤ ਵਧੀਆ ਸਿੰਗੀ ਲੱਗੀ ਝੋਟੀ ਨੂੰ।
ਚੰਗੀ ਝੋਟੀ। ਵੱਡੀ ਰਿਕਾਰਡ ਆਈ ਕੱਟੀ।
ਹਾਂਜੀ। ਤੇ ਵਧੀਆ ਨਸਲ ਦੀ ਝੋਟੀ, ਰਿਕਾਰਡ ਵਾਲੀ, ਵੱਡੀ ਮਾਂ ਦੀ ਰਿਕਾਰਡ ਧੀ ਆ।
ਤੇ ਜਿਹੜੀ ਮਹੀਂ ਦੀ ਕੱਟੀ ਆ ਨਾ, ਜਿਹੜੇ ਵੀਰ ਨੇ ਲੈਣੀ ਹੋਊਗੀ ਮੈਨੂੰ WhatsApp phone ਕਰ ਲੇ ਤੇ ਉਹਨੂੰ ਫੋਟੋ ਪਾ ਦਾਂਗੇ ਇਹਦੀ ਮਾਂ ਦੀ।
ਹਾਂਜੀ। ਠੀਕ ਠੀਕ ਜੀ।
ਜਦੋਂ ਕੱਟੀ ਲਈ ਆ।
ਠੀਕ ਹੈ ਬਾਈ ਜੀ।
ਚੰਗੇ ਰਿਕਾਰਡ ਵਾਲੀ ਵੱਡੀ ਮੈਂਹ ਦੀ ਕੱਟੀ, 20 ਕਿਲੋ ਵਾਲੀ ਮਹੀਂ ਦੀ ਕੱਟੀ ਆ ਜੇ।
ਹਾਂਜੀ।
ਤੇ ਖੀਰੀ ਆ ਜੇ ਪਿਓਰ।
ਠੀਕ ਹੈ ਬਾਈ ਜੀ। ਖਿਲਾਰੋ ਬਾਈ, ਖਿਲਾਰੋ।
ਬੜੀ ਵੱਡੀ
ਦੇਖੋ।
ਥਣ ਥੁਣ ਵੇਖ ਵੀਰ ਕੀ ਲੱਗਾ, ਜੇ ਕਿੰਨੇ ਕੁ ਝੋਟੀ ਪਾਲਣੀ ਸਾਂਭਣੀ ਤੇ ਫਿਰ ਇਹੋ ਜਿਹੀ ਕੱਟੀ ਪਾਲੇ।
ਸਹੀ ਗੱਲ ਬਾਈ, ਬਹੁਤ ਸਾਫ ਸੁਥਰੀ ਵਧੀਆ।
ਇਹੋ ਜਿਹੀ ਦੋਹਰੀ
ਨਗੀਨਾ।
ਹਰਿਆਣੇ ਦੇ ਮਹੀਂ ਦੀ ਕੱਟੀ ਆ।
ਨਗੀਨਾ ਬਾਈ ਫੇਰ ਕੱਢ ਲਏ ਆ, ਹਨਾ ਹਾਂ ਬਾਬਾ ਜੀ?
ਨਹੀਂ, ਕੋਈ ਵਧੀਆ ਚੰਗੀ ਆ।
ਠੀਕ ਜੀ।
ਵੱਡੀ ਝੋਟੀ ਆ ਤੇ ਇਹ ਆ ਵੀ ਵੀਰ 2-3 ਮਹੀਨੇ ਸੇਵਾ ਕੀਤਿਆਂ ਫਲਣ ਦੇ ਲਾਇਕ ਦੀ ਆ।
ਠੀਕ ਹੈ ਬਾਈ, ਸਹੀ ਗੱਲ ਜੀ। ਵਧੀਆ ਝੋਟੀ, ਜੈਡ ਬਲੈਕ, ਮਾਸਾ ਗਿੱਠ ਪੂਛ ਚਿੱਟੀ ਆ, ਬਾਕੀ ਪਿਓਰ ਕਾਲੀ।
ਇੱਕ ਰੰਗ ਕਾਲੀ ਝੋਟੀ ਬਹੁਤ ਚੰਗੀ।
ਠੀਕ।
ਸਾਫ ਬੜੀ ਵੀਰ, ਥਣ ਥੁਣ ਬੜਾ ਲੱਗਾ।
ਠੀਕ।
ਚੰਗੀ ਜ਼ਬਰ ਆ।
ਠੀਕ।
ਭਾਅ ਨਾ ਵੀਰ ਜਾਇਜ਼ ਰੇਟ ਤੇ ਝੋਟੀ ਕੱਟੀ ਦਵਾਂਗੇ।
ਹਾਂਜੀ।
ਤੇ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ, ਸਾਂਭ ਲੂਗਾ ਤੇ ਪਰ ਝੋਟੀ ਨਗੀਨਾ ਬਣਨ ਵਾਲੀ।
ਹਾਂਜੀ, ਸਿੰਗੀ ਸੁੰਗੀ ਕਰਾਂ ਫੇਰ ਵਿਖਾ ਕੈਮਰੇ ਥੋੜੀ ਬਸ।
ਖਾਓ, ਖਾਓ ਸਿੰਗੀ। ਉਹ ਸਿੰਗੀ ਸਿੰਗੀ ਠੰਡੀ ਹੋਣੀ ਹੈ।
ਠੀਕ ਹੈ ਬਾਈ ਜੀ। ਤੇ ਕੀ ਮੁੱਲ ਬਾਈ ਇਹਦਾ?
ਨਸਲ ਵਾਲੀ ਕੱਟੀ ਆ ਵੀਰ, ਸਾਫ ਸੁਥਰੀ।
ਹਾਂਜੀ।
ਕੱਟੀ ਵੀਰ ਵਿਕਣ ਨੂੰ 25,000 ਦੀ ਵਿਕਦੀ ਆ, ਪਰ ਜਾਇਜ਼ ਜਿਹੜੀ ਆ 22,000 ਦੀ।
ਬਾਈ ਦੀ ਢਿੰਗ ਬਾਈ।
ਦੋ ਹੀ ਛੱਡਣਾ ਆ।
ਠੀਕ ਹੈ ਬਾਬਾ ਜੀ।
ਹਾਂ, 20 ਦੀ।
20,000 ਦੀ ਹਾਂ ਨਾ ਬਾਈ ਕਹਿੰਦੇ 2000।
ਦੇਣੀ ਆ ਹਾਂ ਨਾ ਵੀਰ ਜੀ, 20 ਦੀ।
ਕਿਆ ਜੁਗਾੜ ਜੁਗੂੜ ਪੂਰਾ ਵਧੀਆ ਥਣ ਲੱਗਾ ਆ।
ਠੰਡੀ ਧੀਰੀ, ਦੋਹਰਾ ਥਣ ਲੱਗਾ ਵੀਰ।
ਠੀਕ ਬਾਈ।
ਬਹੁਤ ਜ਼ਿਆਦਾ
ਤੇ 20,000 ਦੀ ਬਾਈ ਕਹਿੰਦਾ ਹਾਂ ਨਾ ਜੀ।
ਖੀਰਾ
20,000 ਦੀ ਵੀ ਦੇ ਦਾਂਗੇ, ਪਰ ਚੰਗੀ ਜ਼ਿਆਦਾ ਜ਼ਬਰ ਆ।
ਠੀਕ ਹੈ।
ਜਿਹੜਾ ਕੋਈ ਭੈਣ ਭਰਾ ਲੈ ਗਿਆ ਨਾ, ਯਾਦ ਕਰੂਗਾ।
ਬਹੁਤ ਸੋਹਣੀ ਝੋਟੀ ਬਾਨੀ ਆ ਤੇ ਨਸਲ ਪੂਰੀ ਤਗੜੀ।
ਆਹ ਵੈੜ ਵੀ ਸੂਈ ਆ।
ਹਾਂਜੀ।
ਦੋਂਦੀ ਵੱਛੀ ਆ।
ਮਗਰ ਕੋਈ ਜਵਾਕ?
ਮਗਰ ਵੱਛੀ ਜੇ।
ਮਗਰ ਵੱਛੀ ਜੀ।
ਡੱਬੀ ਵੈੜ, ਡੱਬੀ ਵੱਛੀ।
ਵੱਛੀ ਮਾਂ ਵਰਗੀ ਜੇ।
ਠੀਕ ਜੀ।
ਦੁੱਧ ਵੀ 10 ਕਿਲੋ।
ਹਾਂ।
10 ਕਿਲੋ ਦੁੱਧ ਆ ਤੇ ਕੋਈ 8 ਕੁ ਦਿਨ ਹੋ ਗਏ ਸੂਈ।
ਹਾਂਜੀ। 8 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਹੈ। ਲਾ ਲਓ, ਲਾ ਲਓ। ਠੀਕ ਹੈ ਬਾਈ।
ਪਿਓਰ ਦੋਂਦੀ ਮੂੰਹ।
ਬੋਦੀ ਵਾਲੀ ਵੱਛੀ ਜੇ।
ਬੋਦੀ ਵਾਲੀ ਵੱਛੀ ਆ।
ਬੋਦੀ ਵਾਲੀ।
ਠੀਕ ਹੈ ਜੀ।
ਰੰਗ ਜਰਸੀ। ਸੀਲ ਦੇਖੋ ਠੰਡੀ ਵੀ ਜੀ, ਇਸ ਤਰ੍ਹਾਂ ਹੀ ਬੰਦੇ ਕਰੋ ਭਾਈ।
ਪੂਰੀ ਸਿਰਾ ਗੱਲਬਾਤ ਆ।
ਹਾਂਜੀ।
ਠੀਕ ਹੈ। ਤੋਰੋ ਬਾਈ।
ਸੀਲ ਠੰਡੀ ਤੇ ਫਾੜੀ ਵਾਲਾ ਲੇਵਾ ਲੱਗਾ।
ਠੀਕ ਹੈ ਜੀ।
ਬਹੁਤ ਜ਼ਿਆਦਾ ਚੰਗੀ।
ਉਮਰ ਬੜੀ ਚੰਗੀ ਹੈ।
ਹਾਂਜੀ, ਆ ਬੱਚੀ ਆ ਪੂਰੀ।
ਭਾਅ ਨਾ ਵੀਰ ਫਿਰ ਜਾਇਜ਼ ਰੇਟ।
ਠੀਕ ਹੈ। ਤੇ ਵੱਛੀ ਮਗਰ ਆ?
ਹਾਂਜੀ।
ਬਿਲਕੁਲ ਜਾਇਜ਼।
ਠੀਕ ਹੈ, ਵੱਛੀ ਮਗਰ ਜੀ। ਹਾਂ ਜੀ, ਵੱਛੀ।
ਵੱਛੀ ਵੀ ਜੀ ਵਿਖਾ ਦਿੰਦੇ ਆ। ਵੱਛੀ,
ਠੀਕ ਹੈ। ਵੱਛੀ ਬਹੁਤ ਸੋਹਣੀ ਠੀਕ ਹੈ।
ਸੂਈ ਜੇ।
ਆ 10-15 ਦਿਨ ਲਾ ਲਓ, 15 ਦਿਨ ਦੀ ਹੋਣੀ।
ਬਿਲਕੁਲ ਜਾਇਜ਼ ਵੀਰ, ਹਾਂ ਨਾ ਹੀ ਜਿੰਨੇ ਜਿੰਨੇ ਦੇ ਮਾਲ ਫੜਾਉਣਾ ਹੀ ਉਹ ਮੁੱਲ ਕਰਾਂਗੇ।
ਹਾਂਜੀ।
ਮੁੱਲ ਕਰੀਏ 27, ਜੋ ਮਰਜ਼ੀ 30, 32।
ਹਾਂ।
ਜਿਹੜੀ ਹਾਂ ਨਾ 26,000 ਦੀ ਵੈੜ ਦੇ।
26,000 ਦੀ?
ਹਜ਼ਾਰ ਹੀ ਛੋੜ।
ਯਾਰ, 25,000 ਦੀ ਮੈਂ ਕਹਿੰਦਾ ਵੱਛੀ ਦੇਣੀ ਆ।
ਦੇਣੀ ਆ ਵੈੜ।
ਪੂਰੀ ਵਧੀਆ ਠੰਡੀ ਸੂਈ ਤਾਜੀ, 15 ਦਿਨ ਦੀ ਸੂਈ ਆ, ਮਗਰ ਵੱਛੀ ਆ।
ਵੇਖੋ ਜੀ। ਸਿਰਾ ਹੀ ਆ ਵੱਛੀ, ਸਿਰਾ ਹੀ ਆ ਵੱਛੀ। ਮਗਰ ਵੱਛੀ।
ਬਹੁਤ ਵਧੀਆ ਤੇ ਬਹੁਤ ਜਾਇਜ਼ ਭਾਅ ਬਾਈ ਦਾ, 25,000 ਦੀ।
ਪਹਿਲਾ ਸੂਆ, ਦੋਂਦੀ ਵੈੜ ਆ।
ਦੋਂਦੀ ਵੈੜ ਤੇ 25,000 ਦੀ। ਹਾਂ ਨਾ ਹੀ 25,000 ਦੀ। ਠੀਕ ਹੈ ਬਾਈ। ਆ ਵੇਖ।
ਗਾੜੀ ਆ ਗਿਆ ਨੀਲਮ।
ਨੀਲਮ। ਨੀਲਮ ਦਾ ਬੱਚਾ ਇੱਕ ਅੱਧਾ ਆਉਂਦਾ ਹੀ ਆਉਂਦਾ ਆਪਣੇ।
ਠੀਕ, ਠੀਕ।
ਇੱਕ ਦੋ, ਇੱਕ ਦੋ ਵੱਡੀਆਂ ਝੋਟੀਆਂ ਆਉਂਦੀਆਂ ਰਹਿੰਦੀਆਂ, ਪਰ ਇਹ ਮਹੀਂ ਨਾ, ਬਾਡੀ ਵੇਖ ਲਾ ਵੀਰ ਮਹੀਂ ਦੀ, ਵੇਖ ਕਿੱਡੀ ਚੌੜੀ ਮਹਿੰ।
ਹਾਂਜੀ। ਸਹੀ ਗੱਲ
ਤੇ ਅੱਜ ਮਹੀਂ ਮੁਫਤ ਹੈ ਹਿਸਾਬ ਨਾਲ।
ਹਾਂ।
ਜਾਇਜ਼ ਆ ਭਾਅ ਨਾ।
ਪੂਰੇ ਜਾਇਜ਼ ਭਾਅ ਨਾਲ ਦੇਣੀ ਬਾਈ ਕਹਿੰਦਾ।
9-10 ਕਿਲੋ ਵਧੀਆ ਦੁੱਧ ਆ ਤੇ 15 ਦਿਨਾਂ ਦਾ ਸੂਆ ਆ।
15 ਦਿਨਾਂ ਦਾ ਸੂਆ ਹੈਗਾ ਜੀ।
ਤੇ ਬਾਡੀ ਵੇਖ ਮਹਿੰ ਦੀ ਕਿੱਡੀ ਰਾਈ ਤੇ ਥਣ ਵੇਖ ਕੀ ਲੱਗਾ।
ਪੂਰਾ ਵਧੀਆ ਜੁਗਾੜ ਜੁਗੂੜ ਲੱਗਾ, ਬਹੁਤ ਸੋਹਣੀ ਬਾਈ। ਹੈਂ।
ਹੁਣ ਵੀਰ ਜੀ ਵਿਖਾਓ, ਮੈਂ ਠੰਡੀ ਧੀਰੀ ਸੀਲ ਮੈਂ ਆ।
ਬਹੁਤ ਵਧੀਆ ਜੁਗਾੜ ਥਣ, ਬਹੁਤ ਵਧੀਆ ਲੱਗਾ।
ਤੀਜੇ ਸੂਏ ਕਾ ਸੂਈ ਜੇ।
ਠੰਡੀ ਸੀ ਜੇ, ਵੇਖੋ।
ਜਿਹੜਾ ਮਹੀਂ ਲੈ ਜਾਊਗਾ ਤੇ ਖੀਰਾਂ ਖੂਰਾਂ ਖਾਊਗਾ ਸੌਣ ਚ, ਐਡੀ
ਠੀਕ ਹੈ ਜੀ,
ਤੀਜੇ ਸੂਏ ਸੂਈ ਜੇ।
ਠੰਡੀ ਤੇ ਚਵਾ ਪਾ ਧਾਰ ਤੇ
ਵਧੀਆ ਠੰਡੀ। ਵੇਖੋ ਧਾਰ ਮੰਗਣ ਦੀ ਪਹਿਲਾਂ ਹੀ, ਵੇਖੋ।
ਬਹੁਤ ਸੀਲ ਹੈ, ਧਾਰ ਤੇ ਮਿਲ ਪੈਂਦੀ, ਬੱਚੇ ਨਾਲ ਮਿਲ ਪੈਂਦੀ ਜੇ,
ਇਦਾਂ ਹੀ ਇਦਾਂ ਹੀ
ਹਾਂ,
ਜਿੱਦਾਂ ਮਰਜ਼ੀ ਚੋ।
ਮਗਰ ਕਟਾ ਜੇ, ਪਰ ਮਿਲਦੀ ਇਦਾਂ
ਠੀਕ ਹੈ, ਮਗਰ ਕੱਟਾ ਜੀ।
ਤੇ ਤੀਸਰੇ ਸੂਏ ਕਾ ਸੂਈ ਜੇ।
ਹੀ
ਤੀਜਾ ਸੂਆ ਸੂਈ ਆ, ਬਹੁਤ ਠੰਡੀ ਵਿਚਾਰਾ, ਬਹੁਤ ਲੱਗੀ ਆ ਉੱਥੀ ਆਤੀ, ਬਹੁਤ
ਸੂਈ ਜੇ। ਹਾਂਜੀ, ਬਹੁਤ ਠੰਡੀ ਸੀਲ ਵਧੀਆ। ਹਾਂਜੀ ਹਾਂਜੀ ਹਾਂਜੀ
ਆ। ਵੀਰ ਇੱਧਰ ਪੈਪ ਵਿਖਾਈਏ ਮਹੀਂ ਦੀ, ਪੈਪ ਲੈਣ ਬੜੀ ਬੜੀ ਲੰਮੀ ਲੱਗੀ
ਸੋਹਣੀ ਲੱਗੀ ਜਾਣਾ। ਠੀਕ ਹੈ ਬਾਈ, ਖਿਲਾਰੋ।
ਆਵੇ ਨਾੜਾਂ ਵੇਖ ਮਹੀਂ ਦੁੱਧ ਵਾਲੀ ਆ, ਪੈਪ ਬੜੀ ਮੋਟੀ।
ਹਾਂ, ਨਜ਼ਾਰੇ ਬੱਧੇ ਆ ਤੇ ਇਹ ਭਾਈ ਵਧੀਆ।
ਮਹੀਂ ਕੋ ਸੇਵਾ ਕਰੇ ਨਾ, ਅਜੇ ਦੁੱਧ 12-13 ਕਿਲੋ ਦੇਣ ਵਾਲੀ ਜਿਹੜਾ ਹੁਣ ਕਿਸੇ ਦੇ ਘਰੋਂ ਕੱਲ ਹੀ ਵੀਰ ਆਈ ਆ, ਪੱਧਰੀ ਸੇਵਾ ਤੇ ਸੀ, 10 ਕਿਲੋ ਦੁੱਧ ਆ।
ਠੀਕ, ਹਾਂ, ਤੇ 10 ਕਿਲੋ ਦੁੱਧ ਮੈਂ ਆਪਣੇ ਘਰ 10 ਕਿਲੋ ਹੈਗਾ ਆ, ਅਸੀਂ ਬਹੁਤਾ ਨਹੀਂ ਆਉਂਦੇ, ਵਧੀਆ ਦੁੱਧ ਨਾ ਦੇਈ ਜਾਊਗੇ ਨਾ, 10 ਕਿਲੋ ਦੇਈ ਜਾਣਾ ਇਹਨੇ।
ਜਿਹੜੀ ਗੱਲ ਭਾਣਾ ਵੀਰ ਜਾਇਜ਼ ਦੇਣੀ ਜਿਹੜੀ ਗੱਲ ਆ, ਪਰ ਸਿੰਘ ਨਿੱਕਾ ਤੇ ਨਹੀਂ ਇਹ ਭਾਣਾ ਕੋਈ ਨਹੀਂ ਦਿੰਦਾ।
ਇਹਨੇ ਵੀ ਕੋਈ ਬਹੁਤਾ ਕਰੂ ਭਾ ਨਿੱਕਾ, ਦੁੱਧ ਵੀ ਨਾ ਬੜਾ ਦੁੱਧ ਹੁੰਦਾ 10 ਕਿਲੋ।
ਹਾਂਜੀ ਹਾਂਜੀ।
ਮੁੱਲ ਵੀਰ ਜੋ ਮਰਜ਼ੀ ਕਰੀਏ, ਇੰਨੇ ਦੀ ਮਹੀਂ ਪਿੱਛੋਂ ਲੈ ਲਈਦੀ ਆ ਤੇ ਭਾਅ ਨਾ ਦਵਾਂਗੇ ਸਿਰਫ 10 ਦਿਨਾਂ ਦਾ ਸੂਆ, 15 ਦਾ ਹੋਊ ਹੱਦ,
ਹਾਂਜੀ, 15 ਦਿਨ ਲਾ ਲਓ।
ਕੱਟਾ ਮਗਰ ਦੇ
ਕੱਟਾ ਮਗਰ ਆ।
ਠੀਕ, ਹਾਂ ਜੀ, ਠੀਕ ਬਾਈ ਜੀ।
ਜਿਹੜੀ ਗੱਲ ਬਿਲਕੁਲ ਭਾਅ ਨਾ ਜਾਇਜ਼ ਰੇਟ ਤੇ ਮੁੱਲ ਕਰੀਏ ਵੀਰ ਜੋ ਮਰਜ਼ੀ, ਮਹੀਂ ਜਿੰਨੇ ਦੀ ਦੇਣੀ ਆ 57,000 ਦੀ,
ਹਾਂਜੀ ਹਾਂਜੀ, 57, 2 55।
ਦੋ ਛੋਟ 55 ਦੀ।
55,000 ਦੀ ਮਹੀਂ ਦੇ ਦਾਂਗੇ।
ਓਕੇ ਬਾਬਾ ਜੀ, 55,000 ਦੀ ਮੈਂ
ਹਾਂ, 55,000 ਦੀ ਦੇਣੀ ਹੈ।
ਪਰ ਨਹੀਂ ਵੀਰ ਆ ਜਿਹੜੇ ਰੇਟ ਅੱਜ
ਸੂਈ, 15 ਦਿਨ ਦੀ,
ਲੱਭਣੀ ਨਹੀਂ
ਕਰਤੇ ਆ ਨਾ,
15 ਦਿਨ ਦੀ ਸੂਈ, 10 ਕਿਲੋ ਦੁੱਧ, ਬਹੁਤ ਸੋਹਣੀ ਮੈਂ ਬਾਈ ਕਹਿੰਦਾ, ਤੇ 55,000 ਦੀ ਹਾਂ ਨਾ ਜੀ।
ਲੱਭਣੀ ਨਹੀਂ। ਸੱਜਾ ਸੂਈ, ਸੱਜਾ
ਬਹੁਤ ਵਧੀਆ ਸੱਜਰ ਸੂਈ ਜੇ,
ਹਜ਼ਾਰ ਸੂਈ ਮਹੀਂ
ਸੂਈ
ਸੱਜਰ ਸੂਈ,
55,000 ਦੀ ਨਹੀਂ ਕਿਸੇ ਨੇ ਦੇਣੀ
ਅੱਜ ਦੇ ਰੇਟ ਦੇਣ ਸਕਦਾ ਕੋਈ।
ਸੱਜਰ ਸੂਈ ਤੇ 55,000 ਦੀ।
ਇਹ ਨਾ ਕੋਈ ਸੋਚੇ ਵੀ ਸੌਦਾ ਵੇਚ ਕੇ ਪਾਤਾ ਵਾ,
ਸੱਜਾ
ਹਾਂ,
ਬਰੀਡਰ ਵਾਲੀ ਏ।
ਸੂਈ।
ਨਹੀਂ ਇਹ ਭਾਜੀ ਤੁਹਾਡੇ ਰਿਕਾਰਡ ਆ, ਕਮੈਂਟਾਂ 'ਚ ਵੀਰ ਭਰਾ ਬਹੁਤ ਸੋਹਣੇ ਕਮੈਂਟ
ਵੀਰ ਜੇ ਪਤਾ ਗੱਲ ਕੀ ਆ,
ਹਾਂ, ਮੈਂ ਲਈ ਇੱਕੋ ਬੰਦੇ ਨੂੰ ਹੀ ਆ,
ਮਾਰਦੇ ਆ ਵੀ ਰਿਕਾਰਡ ਆ, ਰੇਟ ਵਾਲੇ ਨਜ਼ਾਰੇ ਬੰਨ੍ਹਦੇ ਹੁੰਦੇ ਨਹੀਂ ਫੜ ਕੇ।
ਜਿਹੜੀ ਗੱਲ ਆ ਵੀਰ, ਪਰ ਮਹੀਂ ਜਾਇਜ਼ ਆ।
ਅੱਜ ਆਹ ਵਧੀਆ, ਨਾਲੇ ਇੱਕ ਪੁਲ ਵੱਡਾ, ਇੱਕ ਨਿੱਕਾ, ਤੇ
ਇੱਕ ਛੋਟਾ। ਹਾਂਜੀ,
ਬਿਲਕੁਲ ਬਿਲਕੁਲ ਵੀਰ ਜੀ,
ਸਾਰੇ ਵੀਰ ਭਰਾ ਆਪਣੇ ਜੁੜੇ ਰਹਿਣ ਹਨਾ।
ਲੈਣ। ਹਾਂ,
ਵੀ ਵੱਡੇ ਗਾਹਕ ਵੀ ਜੁੜਨ, ਨਿੱਕੇ ਵੀ ਜੁੜਨ।
ਹਾਂਜੀ, ਤੇ 55,000 ਦੀ ਹਾਂ ਨਾ ਮੈਂ
ਨਿੱਕਾ ਜੋੜ
ਗਾੜੀ ਆ ਗਈ ਵੀਰ ਆ ਹਰਿਆਣੇ ਦੀ ਮਹੀਂ।
ਦੇਣੀ ਆ। ਠੀਕ ਆ ਜੇ ਝੋਟੀ।
ਇਹ ਵੀਰ 2 ਮਹੀਨੇ ਕੱਚੀ ਆ,
ਦੂਜਾ ਸੂਆ ਜੇ,
ਹਾਂਜੀ,
8 ਮਹੀਨਿਆਂ ਦੀ ਆ ਗੱਭਣ, ਹਰਿਆਣੇ ਦੀ, ਪਿਓਰ ਟੈਗ ਗਲ ਚ ਪਿਆ, ਜਿਹੜਾ ਮਰਜ਼ੀ ਖੜ ਸਕਦਾ ਸੱਚ ਮਾਰ ਕੇ।
ਠੀਕ ਠੀਕ ਜੀ। ਕਿੰਨੇ ਚਿਰ ਦੀ ਪ੍ਰੋਪਰ ਇਹ ਆ?
ਇਹ ਪੂਰੀ 8 ਮਹੀਨਿਆਂ ਦੀ ਚੈੱਕ ਪਾਸ ਜੇ, 2 ਮਹੀਨੇ ਕੱਚੀ ਜੇ, ਪਰ ਵੱਡੀ ਮਹੀਂ ਚੈੱਕ ਪਾਸ ਕਰਾ ਕੇ ਲਿਆਂਦੀ।
ਚੈੱਕ ਪਾ ਘਰਦਿਆਂ ਤੁਹਾਡੀ, ਚੈੱਕ ਪਾ ਦੇ ਘਰਦਿਆਂ ਦੀ। ਠੀਕ, ਉਹਨਾਂ ਕਰਾਂਗੇ ਹੁੰਦੀ।
ਹਾਂਜੀ,
8 ਮਹੀਨੇ ਗੱਭਣ ਤੇ ਮੈਂ ਦਾ ਸਰੀਰ ਕੀ ਲੱਗਾ ਦੁੱਧ ਵਾਲਾ ਮੈਂ ਵੇਖੋ ਸਰੀਰ, ਦੇਖੋ ਸਰੀਰ ਮੈਂ ਦਾ ਕੀ ਲੱਗਾ ਕਿੱਥੋਂ।
ਠੀਕ, ਸਹੀ ਗੱਲ ਬਾਈ, ਬਾਡੀ ਬੂਡੀ ਪੂਰੀ ਤਗੜੀ ਲੱਗੀ ਆ, ਬਹੁਤ ਵਧੀਆ।
ਤੇ ਦੂਜੇ ਸੂਏ।
ਦੂਜਾ ਸੂਆ।
ਹਾਂਜੀ, ਇੱਕ ਰੰਗ ਕਾਲੀ ਝੋਟੀ ਬਲੈਕ ਜੇ।
ਠੀਕ ਹੈ ਜੀ।
ਇਹ
ਇਹ ਬੈਂਕ 'ਚ ਪੈਸੇ ਜਮ੍ਹਾਂ ਕਰਾਈਏ, 5 ਸਾਲਾਂ 'ਚ ਡਬਲ ਹੁੰਦੇ ਆ, 2 ਮਹੀਨੇ 'ਚ ਹੋਣੇ ਆ।
ਇਹ ਦੋਵਾਂ ਮਹੀਨੇ ਬਾਬਾ ਜੀ ਹੋਏ ਨੇ, ਸਹੀ ਗੱਲ ਜੇ।
ਹਾਂ, 2 ਮਹੀਨੇ ਹੋਏ।
ਤੇ ਰੇਟ ਵੀ ਨੋਰਮਲ,
ਦੋਵਾਂ ਮਹੀਨਿਆਂ ਦੇ ਵਿੱਚ ਪੈਸੇ ਡਬਲ ਹੋਣੇ ਆ ਮਹੀਂ ਦੇ। ਜਿਹੜੀ ਗੱਲ ਆ,
ਇਹ ਕਮੇਟੀ ਬਾਈ ਜੀ 1.25 ਲੱਖ।
ਰੇਟ ਵੀ ਬਾਈ ਕਹਿੰਦਾ ਨਿੱਕਾ ਜਿਹਾ ਕਰਨਾ ਆ, ਵੀ
ਝੋਟੀ ਇੱਕ ਰੰਗ ਕਾਲੀ,
ਇਹ ਕਮੇਟੀ 60,000 ਚੁੱਕਣ ਵਾਲੀ ਆ, 60,000 ਵਾਲੀ ਚੁੱਕਣ ਵਾਲੀ ਮਿੰਟੋ ਮਿੰਟੀ।
ਤਗੜਾ ਨਹੀਂ ਆ। ਸਹੀ ਗੱਲ, ਹਾਂ, ਨਿੱਕਾ ਜਿਹਾ ਰੇਟ ਬਾਈ ਕਹਿੰਦਾ ਕਰਾਂਗੇ।
ਹਾਂ, ਬਹੁਤੀ ਵੱਡੀ ਕਮੇਟੀ ਨਹੀਂ, ਨਿੱਕੀ ਕਮੇਟੀ ਆ।
ਠੀਕ ਹੈ ਜੀ।
ਭਾਣਾ ਜਾਇਜ਼ ਰੇਟ ਤੇ ਵੀਰ ਡੰਗਰ ਆ, ਕਿਉਂਕਿ ਆਪਣੇ ਕੋਲ ਵੱਡੀਆਂ ਝੋਟੀਆਂ ਆਉਣੀਆਂ।
8 ਮਹੀਨਿਆਂ ਦੀ ਗੱਭਣ ਆ। ਚਲੋ ਜਿਹੜੇ 10 ਦਿਨ ਉੱਤੇ 15 ਦਿਨ ਡੰਗਰ ਖੜਦਾ ਹੀ ਆ ਵੱਧ ਹਨਾ, ਉਹ ਵੱਧ ਖੜਨੇ ਹੁੰਦੇ ਆ ਹਰ ਕਿਸੇ ਨੂੰ।
ਹਾਂਜੀ ਹਾਂਜੀ, ਪਰ ਆਹ ਵੀ ਜਿਹੜਾ ਅੱਜ ਰੇਟ ਕਰਤਾ ਨਾ, ਇਹ ਰੇਟ ਨਹੀਂ ਲੱਭਣਾ।
ਸਹੀ ਗੱਲ, ਸਹੀ ਗੱਲ ਜੇ।
ਨਹੀਂ ਲੱਭਣਾ।
ਤੇ ਥਣ ਥੁਣ ਦਿਖਾ ਦਈਏ।
ਇਹ ਵੀਰ
ਦੇਖੋ, ਥਣ ਵੀ ਬਹੁਤ ਸੋਹਣਾ ਲੱਗਾ, ਵਧੀਆ ਥਣ ਲੱਗਾ ਆ ਤੇ ਵਧੀਆ।
ਦੇਖੋ ਸਿੰਗੀ ਸੰਗੀ ਵਿਖਾਓ ਵੀਰ ਜੀ।
ਜਿੱਡੀ ਜਿੱਡੀ ਮੈਂਹ ਵੱਡੀ ਆ ਨਾ।
ਹਾਂਜੀ, ਤੇ ਟੈਗ ਵੀ ਪਿਆ ਥਣ ਤੇ ਮਾਰ ਸਕਦੇ।
ਹਾਂ, ਸਿੰਗੀ ਸੰਗੀ ਵੇਖੋ।
ਵਧੀਆ ਸਿੰਗੀ ਲੱਗੀ, ਝੋਟੀ ਬਹੁਤ ਸੋਹਣੀ। ਤੇ ਕੀ ਮੁੱਲ ਬਾਈ ਜੀ ਇਹਦਾ?
ਮੁੱਲ ਵੀਰ ਸੇਲ ਲੈਣ ਵਾਲਾ ਜੋ ਮਰਜ਼ੀ ਕਰੀਏ, ਪੌਣੇ ਦੀ ਮਹੀਂ ਉਸ ਤਰ੍ਹਾਂ ਹੀ, ਜਿਹੜੀ ਗੱਲ ਹੈ ਬਿਲਕੁਲ ਭਾਅ ਨਾ ਦੇਣੀ ਮਹੀਂ।
ਤੇ ਬਾਡੀ ਬੂਡੀ ਵੇਖੋ, ਪੂਰੀ ਚੌੜੀ। ਸਹੀ ਗੱਲ ਜੀ।
57,000 ਦੀ।
57 ਦੀ?
ਇਹਦੀ ਵੀ ਦੋ ਹੀ ਛੋੜ।
ਦੋ 55।
55,000 ਦੀ ਮਹੀਂ ਦੇ ਦਾਂਗੇ।
55 ਦੀ।
ਹਾਂ ਨਾ, ਗੱਭਣ 8 ਮਹੀਨਿਆਂ ਦੀ, 55,000 ਦੀ, 55 ਦੀ ਬਾਈ ਕਹਿੰਦਾ ਹਾਂ ਨਾ ਦੇਣੀ, 2000 ਛੋਟ ਕਰਤੀ ਆ।
ਤੇ ਫੋਨ ਹੁਣ ਇਹਨਾਂ ਡੰਗਰਾਂ ਦੇ ਉਹ ਵੀਰ ਲਾਵੇ ਜਿਹਨੇ ਪੈਸੇ ਪਾਉਣੇ ਆ,
ਪੈਸੇ ਪਾਉਣੇ, ਸਹੀ ਗੱਲ ਸੀ।
ਪਾਉਣੇ ਬਸ। ਇਹ ਨਾ ਕਿ ਛੋੜ ਆ 100 200 500
ਫੇਰ ਕਸਾਈ ਵਾਲੇ ਕੰਮ ਨਹੀਂ ਹੋਣੇ ਹੁਣ।
ਹਾਂ,
ਜਿਹੜੀ ਗੱਲ
ਛੋੜ, ਉਹ ਨਹੀਂ
ਇਹ ਬਾਈ ਕਹਿੰਦਾ ਵੀ ਬ੍ਰੇਕਾਂ ਹੀ ਮਾਰਨੀਆਂ 55 55 ਦੇ, ਇਹਨਾਂ ਦਾ ਕੋਈ ਵੱਧ ਘੱਟ ਨਹੀਂ ਹੈਨਾ।
ਆ, ਜਿਹੜੀ ਗੱਲ ਆ, ਜਾਇਜ਼ ਰੇਟ ਆ,
ਕਿਉਂ ਬਾਬਾ ਜੀ, ਸਹੀ ਗੱਲ ਆ?
ਬਿਲਕੁਲ ਸਹੀ ਆ।
ਹਾਂ, 55 55।
ਬਿਲਕੁਲ ਜਾਇਜ਼ ਰੇਟ ਆ।
ਦੱਸੋ ਬਾਈ ਜੀ ਅੱਗੇ ਆ ਝੋਟੀ ਬਾਰੇ।
ਆਹ ਝੋਟੀ ਆ, ਇੱਧਰ ਵੇਖਿਓ, ਇੱਧਰ ਵੇਖਿਓ, ਆ ਠੰਡੀ
ਇਹ ਵੀ ਹਰਿਆਣਾ ਹੀ ਆ।
ਹਾਂ
ਸੀਲੀਆਂ, ਭਾਵੇਂ ਮਗਰੋਂ ਦੀ ਬੰਦਾ ਬਹਿ ਜੇ, ਗਾੜੀ ਦੀ ਬਹਿ ਜੇ।
ਇਹ ਵੀ ਹਰਿਆਣਾ ਹੀ ਆ।
8 ਕਿਲੋ ਦੁੱਧ ਆ, 7 ਹੋਊਗਾ,
ਇਹ ਵੀ ਹਰਿਆਣਾ ਹੀ।
8 7 ਕਿਲੋ ਦੁੱਧ ਪੱਕਾ।
7 ਕਿਲੋ ਦੁੱਧ ਆ।
ਸਿੰਗੀ ਵਿਖਾਓ, ਇਹ ਵੀ ਹਰਿਆਣਾ ਹੀ ਜੇ।
ਇਹ ਇੱਕੋ ਘਰੋਂ ਜੋੜਾ ਆਇਆ ਆ, ਪਿਓਰ ਹਰਿਆਣਾ ਆ, ਜਿਹੜੀ ਗੱਲ ਆ।
ਠੀਕ ਹੈ, ਚੱਲ।
ਤੇ ਝੋਟੀ ਬਣੀ ਹੈਗੀ ਜੀ ਡੇਢ ਦੋਵਾਂ ਮਹੀਨਿਆਂ ਦੀ, ਆਪਾਂ ਖਾਲੀ ਕਰਕੇ ਦਵਾਂਗੇ। 8 ਕਿਲੋ ਦਾ 7 ਕਰਕੇ ਕੋਈ ਲੈ ਜੇ, ਜਿਹੜੀ ਗੱਲ ਆ।
ਹਾਂ ਠੀਕ ਹੈ ਬਾਈ, ਠੀਕ ਹੈ। ਬਾਈ ਕਹਿੰਦਾ ਵੀ 7 7 ਕਿਲੋ ਦੁੱਧ ਆ ਤੇ 2 ਮਹੀਨੇ 2.5 ਮਹੀਨਿਆਂ ਦੀ ਬਣੀ ਆ, ਉਹਦੀ ਕੋਈ ਗਰੰਟੀ ਨਹੀਂ ਹੈਗੀ।
ਗਰੰਟੀ ਨਹੀਂ ਜਿਹੜੀ ਗੱਲ ਆ।
ਗਰੰਟੀ ਬਣੀ ਦੀ ਗਰੰਟੀ ਨਹੀਂ, 7 ਲੀਟਰ ਪੱਕਾ ਮਿਨੀਮਮ ਦੁੱਧ ਹੈਗਾ।
ਤੇ ਝੋਟੀ ਠੰਡੀ ਸੀਲ, ਇਹ ਨਹੀਂ ਵੀ ਉੱਥੇ
ਤੇ ਇਹ ਵੀ ਨੋਰਮਲ ਜਿਹਾ ਬਾਈ ਕਹਿੰਦਾ ਰੇਟ ਕਰਨਾ।
ਇਹ ਵੀ ਹਰਿਆਣਾ ਹੀ।
ਖਲੋਊਗੀ, ਭਾਵੇਂ ਥੱਲੇ ਦੀ ਬਹਿ ਜਾਓ, ਲੱਤ
ਆਹ ਵੇਖੋ,
ਵੀਰ ਜੀ, ਇਹ ਵੀ
ਨਾ ਪੁੱਟੂਗੀ, ਇੰਨੀ ਠੰਡੀ।
ਵੇਖੋ ਕਿੰਨਾ ਥਣ ਵਧੀਆ ਲੱਗਾ, ਪੂਰੀ ਨਜ਼ਾਰੇ ਵਾਲੀ ਝੋਟੀ, ਕੱਦ ਕਾਠ ਪੂਰਾ ਤਗੜਾ ਆ, ਪੂਰੀ ਮਲਵੈਣ
ਹਰਿਆਣਾ ਹੀ ਆ। ਦੋਵੇਂ ਇੱਕੋ ਘਰੋਂ ਆਈਆਂ, ਇਕੱਠੀਆਂ ਆਈਆਂ।
ਪਰ ਵੱਡੀ ਝੋਟੀ ਆ।
ਵੱਡੀ ਝੋਟੀ ਆ। ਤੇ ਸਿੰਗੀ ਸੁੰਗੀ ਇਹਨੂੰ ਬਹੁਤ ਟੌਪ ਕਲਾਸ ਲੱਗੀ।
ਇਹ ਵੀ ਦੂਜਾ ਸੂਆ ਵੀਰ ਜੀ।
ਦੂਜਾ ਸੂਆ ਝੋਟੀ, ਨਗੀਨਾ ਕੱਢਿਆ ਬਾਈ ਨੇ ਫੇਰ, ਨਗੀਨੇ ਆਂਦੇ ਆ ਕਹਿੰਦੇ।
ਹਾਂ, ਦੂਜੇ ਸੂਣਾ ਗਾਂ। ਹਾਂਜੀ,
ਫੜੋ ਬਾਈ ਜੀ, ਤੇ ਮੁੱਲ ਇਹਦਾ ਵੀ ਨਿਗਾਹ ਜਿਹਾ।
ਨਿੱਕਾ ਜਿਹਾ, ਨਿੱਕਾ ਜਿਹਾ ਹੀ।
ਨੇ ਨੇ ਮੁੱਲ ਵੀਰ ਬਿਲਕੁਲ ਜਾਇਜ਼ ਰੇਟ ਤੇ, ਕਮਾਈ ਥੋੜੀ ਥੋੜੀ ਕਰਕੇ ਦੇ ਦੇਣੀ ਆ, ਜਿਹੜੀ ਗੱਲ।
ਠੀਕ। ਤੇ ਕੀ ਰੇਟ ਬਾਈ ਜੀ ਫਿਰ ਇਹਦਾ?
ਮੁੱਲ ਵੀਰ ਦੇਣ ਲੈਣ ਵਾਲਾ ਮੁੱਲ ਕਰਾਂਗੇ, ਇੱਕੋ ਹੀ ਮੁੱਲ।
ਤੇ ਕੱਦ ਕੁੱਦ ਪੂਰਾ ਜਵਾਨ ਆ, ਸਾਰੀਆਂ ਮਈਆਂ ਜਵਾਨ ਜੇ, ਵੱਡੀ ਝੋਟੀ।
ਝੋਟੀ ਵੱਡੀ ਆ, 42,000 42,000,
42 ਦੀ, 40,000 ਦੀ,
ਦੋ ਹੀ ਛੋੜ। 40 ਦੀ
40,000 ਦੀ ਹਾਂ ਨਾ ਝੋਟੀ ਦੇ ਦਾਂਗੇ ਜਿਹੜੀ।
40,000 ਦੀ ਝੋਟੀ, 7 ਕਿਲੋ ਦੁੱਧ ਤਾਂ ਵਧੀਆ ਤਗੜੀ ਝੋਟੀ ਨਹੀਂ ਆਉਂਦੀ।
ਦੇਣੀ ਆ। ਨਹੀਂ ਹੁੰਦੀ।
40,000 ਦੀ ਝੋਟੀ, ਹਾਂ ਨਾ ਸਿਰਾ ਕਰਾਤਾ ਬਾਈ ਦੀਆਂ ਅੱਜ ਤੇ।
ਇਹ ਜਿਹੜੇ ਵੀਰ ਆ ਸਾਡੇ ਵਾਸਤੇ,
ਹਾਂ,
ਜੇ ਕੋਈ ਗਾਹਕ ਦੋ ਇਕੱਠੀਆਂ ਲੈ ਜੂ, 1000 ਰੁਪਇਆ ਹੋਰ ਦਵਾਂਗੇ ਉਹਨਾਂ ਨੂੰ।
ਜਿਹੜੇ ਮੈਂ
ਛੋੜ
ਆਹ ਜਿਹੜਾ
ਹਾਂਜੀ।
ਦੋਵੇਂ ਇਕੱਠੀਆਂ।
ਮੇਰਾ ਭਰਾ ਇਕੱਠੀਆਂ ਖੜੂਗਾ, ਉਹ ਚੋਂ 1000 ਰੁਪਇਆ ਹੋਰ ਮਾਣ ਹੋ ਜਾਊਗਾ, 55 ਚੋਂ ਤੇ 40 ਚੋਂ।
ਆਹੋ, ਹਾਂ, 40। ਹਾਂ,
ਠੀਕ ਜੀ।
ਜਿਹੜੀ ਗੱਲ ਆ, ਬਾਕੀ ਇਹ ਆ ਵੀ ਵੀਰ ਪਹਾੜ ਆ, ਜਾਇਜ਼ ਰੇਟ ਆ।
ਜੋੜਾ ਕਿੰਨੇ ਦਾ ਬਣ ਗਿਆ?
ਅੱਛਾ,
ਇਹ
95 ਦਾ।
95 ਦਾ।
ਹਾਂ,
ਤੇ 95 ਦਾ ਜੋੜਾ ਤੇ 95 ਚੋਂ 1000 ਰੁਪਇਆ ਛੋੜ,
95 ਆ,
ਜੇ
ਜੇ ਦੋਵੇਂ ਇਕੱਠੀਆਂ ਖੜੇ।
ਜੇ ਮੇਰਾ ਭਰਾ ਕੋਈ ਇਕੱਠੇ ਖੜੇ।
ਦੋਵੇਂ ਇਕੱਠੇ ਜਾਵਾਂਗੇ।
ਹਾਂ ਹਾਂ,
ਪਰ ਇਹ ਭਾ ਨਹੀਂ ਲੱਭਣੇ ਵੀਰ ਅੱਜ, ਨਹੀਂ ਲੱਭਣੇ, ਲੱਭ
ਵਧੀਆ ਬਣਾ ਨਹੀਂ ਭਾਅ ਲੱਭਣੇ ਵਧੀਆ ਜੀ।
ਭਾਅ ਨੀ
ਸਕਦੇ ਨਹੀਂ ਤੇ
40 40,000, 55
ਲੱਭਣੇ, ਜਾਇਜ਼ ਆ।
ਯਾ।
55, ਸਸਤਾ ਮਾਲ ਸਾਰਾ।
ਹਾਂ, 25 ਝੋਟੀ,
25,000 ਵੈੜ ਦਾ, ਸੱਜਰ ਸੂਈ ਵੈੜ।
ਠੀਕ ਜੀ।
20 ਦੀ ਝੋਟੀ।
20,000 ਦੀ ਝੋਟੀ।
20,000 ਦੀ ਝੋਟੀ, ਬਹੁਤ ਜਾਇਜ਼ ਰੇਟ।
ਬਿਲਕੁਲ ਰੇਟ ਜਾਇਜ਼ ਆ ਭਾਣਾ ਲਾਈਕ ਕਮੈਂਟ
ਠੀਕ ਹੈ ਬਾਈ ਜੀ।
20 ਦੀ ਝੋਟੀ।
ਸ਼ੇਅਰ ਵੱਧ ਤੋਂ ਵੱਧ ਕਰੋ ਦੱਬ ਕੇ।
ਤੇ ਆਹ ਪਸ਼ੂ ਆ ਵੀਰ ਕੋਲ ਤੇ ਬਹੁਤ ਸਸਤੇ ਵਧੀਆ ਪਸ਼ੂ ਬ੍ਰਾਂਡ।
ਪੰਜ ਪਸ਼ੂ ਵੀਰ ਜੀ, ਪੰਜ ਪਸ਼ੂ ਜੀ।
ਠੀਕ ਹੈ ਜੀ।
ਡੰਗਰ ਸਾਰੇ ਹੀ ਚੰਗੇ ਵੀਰ, ਜਿਹੜਾ ਕੋਈ ਡੰਗਰ ਲਊਗਾ ਨਾ, ਥਣਾਂ ਦੀ ਆਪਣੀ ਗਰੰਟੀ ਹੋਊਗੀ, ਹਰ ਇੱਕ ਚੀਜ਼ ਦੀ ਗਰੰਟੀ ਫੁੱਲ ਹੋਊਗੀ ਥਣਾਂ ਦੀ।
ਹਾਂਜੀ
ਇਹ ਨਹੀਂ ਵੀ ਸਸਤੇ ਆ ਤੇ ਕੋਈ ਉਹੋ ਜਿਹਾ, ਇਹ ਆ ਵੀ ਐ ਭਾਣਾ ਤੇ ਰੇਟ ਦਾ ਮੁੱਲ।
ਹਾਂਜੀ ਹਾਂਜੀ
ਕੱਲ ਵੀਰ 1.25 ਲੱਖ ਵਾਲੀਆਂ ਸੀ, ਉਹ ਝੋਟੀਆਂ ਵੀਰ ਭਰਾ ਫੋਨ ਕਰਦੇ ਵੀ ਝੋਟੀਆਂ ਮੂੰਹੋਂ ਬੋਲਦੀਆਂ ਸੀ, ਤੇ ਜੇ ਭਾ ਉਹਨੀਆਂ ਹੈ ਭਾਣਾ ਜਾਇਜ਼ ਆ,
ਹਾਂਜੀ, ਸਹੀ ਗੱਲ, ਸਹੀ ਗੱਲ। ਤੇ ਜਿੰਨਾ ਕਰੇ ਜਿੰਨਾ ਪਸ਼ੂ ਦਾ ਰੇਟ ਆ ਤੇ ਹਨਾ, ਇਹ ਵੀ ਸਾਫ ਆ, ਸੁਥਰੇ ਆ, ਵਧੀਆ ਆ, ਟਾਈਮ ਹਿਸਾਬ ਨਾਲ ਵਧੀਆ।
ਉਹ ਜਿਹਾ ਰੇਟ ਜਿਹੜੀ ਗੱਲ ਆ। ਆਹ ਝੋਟੀ ਆ ਵੀਰ, ਜਿਹੜੀ ਗੱਲ ਆ, ਕੋਈ ਜਿਹੜਾ ਵੀਰ ਭਰਾ ਲੈ ਗਿਆ ਤੇ ਯਾਦ ਕਰੂਗਾ ਸਾਂਭ ਨੂੰ, ਕੱਟੀ ਨਗੀਨਾ।
ਹਾਂਜੀ, ਸਹੀ ਗੱਲ। ਕਟੀ ਨਗੀਨਾ ਆ, ਵਧੀਆ ਘੈਂਟ ਬਾਨੀ ਕੱਟੀ।
ਹਾਂਜੀ
ਵੱਡੀ ਮਹੀਂ ਬਾਨੀ ਵੀਰ ਜੀ, ਵੱਡੀ ਮਹੀਂ ਦੀ ਕੱਟੀ ਆ।
ਹਾਂਜੀ, ਤੇ ਝੋਟੀਆਂ ਫਿਰ ਆ ਲੀਆਂ ਬਾਈ ਜੀ,
ਤੇ ਲਾਈਕ ਕਮੈਂਟ ਸ਼ੇਅਰ ਕਰੋ।
ਅੱਜ ਰਾਤ ਉੱਤੇ ਜਾਣੀਆਂ ਵੀਰ ਜੀ, ਭਲਕੇ ਪਰਸੋਂ ਵੀਡੀਓ ਪਾਵਾਂਗੇ।
ਪਰਸੋਂ ਪਾਵਾਂਗੇ।
ਪਰਸੋਂ ਵੀਡੀਓ ਪਾਵਾਂਗੇ।
ਜੇ
ਹਾਂ, ਅਗਲੇ ਪਰਸੋਂ ਪਾਵਾਂਗੇ,
ਠੀਕ ਹੈ।
ਕੋਈ ਝੋਟੀ, ਜੇ ਕੋਈ ਬੰਦਾ ਚਾਹਵਾਨ ਹੋਊਗਾ, 20 ਕਿਲੋ ਦੁੱਧ
ਹਾਂ
ਉਹ ਵੀ ਦਵਾਂਗੇ।
ਚੋਗੇ ਤੇ ਚੋ ਕੇ ਵੀ ਦੇ ਦਾਂਗੇ, ਇਸ ਤਰ੍ਹਾਂ ਦੀ ਝੋਟੀ ਆਪਣੇ ਕੋਲ।
ਹਾਂ
ਹਾਂਜੀ,
ਹਾਂ, ਉਹ ਵੀ ਦੇ ਦਾਂਗੇ, ਚੋਕੇ ਦੇ ਦਾਂਗੇ ਦੋ ਡੰਗ।
ਹਾਂਜੀ,
ਤੇ ਬਹੁਤ ਜ਼ਿਆਦਾ ਜਾਨਵਰ ਚੰਗੇ ਆ,
ਪੰਜ ਸੌਦੇ 2 ਲੱਖ ਦੇ ਲਾਗੇ ਸਾਰੇ ਹੀ।
ਹਾਂ,
ਸਹੀ ਗੱਲ ਜੀ।
ਆਹੋ
ਇਹ ਇਕੱਠਾ ਹੀ
ਠੀਕ ਹੈ ਬਾਈ।
ਆਹੋ,
ਵਾੜਤੀਆ ਪੈ ਖਾਂਦਾ ਇਹ ਮਾਲ।
ਇਹ ਇਕੱਠਾ ਕੋਈ ਪੂਲ ਚੁੱਕ ਸਕਦਾ ਜੀ, 2 2 4 5
ਉਦੋਂ ਗੱਡੀ। ਆਹੋ,
ਇਹ ਸਿਰੇ ਦੀ ਬੋਲੀ ਲੱਗਣੀ ਅੱਜ, ਸਿਰੇ ਦਾ ਭਾਈ ਲੱਗਾ।
ਬੋਲੀ ਲਾ ਸਕਦੇ ਕਿਉਂ ਬਾਈ ਜੀ?
ਹਾਂਜੀ,
ਹਾਂ,
ਇਕੱਠਾ ਪੈਸਾ ਦਾ ਇਕੱਠਾ ਹੈ
ਉਹਦਾ ਰੇਟ ਫੋਨ ਤੇ ਹੋਊ, ਜੇ ਇਕੱਠਾ ਮੁੱਲ ਲਾਊ
ਲੈ, ਇਕੱਠਾ ਮੁੱਲ ਲਾਊ ਨਾ।
ਸਿਰਾ ਲਾਉਂਦੇ
ਉਹ ਸ਼ੁਕਰਾਨਾ ਕੀਤਾ ਜਾਊਗਾ।
ਨਹੀਂ, ਏਡਾ ਕੋਈ ਬਹਾਦਰ ਬੰਦਾ ਨਿਕਲੂ
ਉਹ ਬੁੜੇ ਹੈਗੇ ਆ।
ਨਿਕਲਾ ਉਹ ਹੁੰਦਾ ਆਖੇ ਲਾਗੇ ਭੁੱਲ ਨੂੰ ਫੜਾ ਦਈਏ।
ਨਹੀਂ ਨਿਕਲਣਾ। ਮਹਾਂ ਇਹ ਲੈਂਦੇ ਥੱਕ ਜਾਂਦੇ।
ਆ ਜੇ ਉਹ ਡਾਕਟਰ ਲਾਗੇ ਬੁੜੇ ਥੇ ਸਾਰੇ ਖਰੀਦ ਲੈਂਦਾ ਇਕੱਠੇ ਇਕੱਠੇ ਹੀ।
ਆਹਾ, ਉਹ
ਹਾਂ
ਇਕੱਠੇ ਹੀ ਭੇਜੀ ਜਾਊਗਾ।
ਸਾਡਾ ਸਾਹਿਬ ਜੀ ਬੈਠੇ ਆ,
ਆਹੋ ਆਹੋ,
ਡਾਕਟਰ ਸਾਹਿਬ,
ਸਭ ਤੋਂ ਸੀਨੀਅਰ ਡਾਕਟਰ ਇਹ ਇਲਾਕੇ ਦਾ, ਬਾਕੀ ਤਾਂ ਐਵੇਂ ਤੁਰੇ ਫਿਰਦੇ ਆ।
ਇਹਨੂੰ ਆਹੀ ਕਹਿੰਦਾ ਫੋਨ ਨਹੀਂ ਨਾ ਕਰ ਲੈਣਾ ਇੱਕ ਵਾਰੀ, ਸਾਡਾ ਵੀ ਜੀ ਨਹੀਂ ਲੱਗਦਾ ਇਸ ਤੋਂ ਬਗੈਰ, ਤੇ ਇਹ ਵੀ ਸਾਡੇ ਘਰ ਹੋ ਕੇ ਜਾਂਦਾ ਵਾ।
ਸਹੀ ਗੱਲ ਜੀ। ਹਾਂ, ਸਹੀ ਗੱਲ। ਇਹ ਪੱਕਾ ਗੇੜਾ ਤੇ ਉਹ ਕੱਟੀ ਵਾਸਤੇ ਪੱਕਾ ਲਾਇਆ, ਰੋਜ਼ ਕੱਟੀ
ਆਹੋ ਆਹੋ।
ਨਹੀਂ ਲਾਗੇ ਬੈਠਾ ਕੱਟੀ ਵੇਖੋ ਸਪੈਸ਼ਲ।
ਚੈੱਕ ਹੁੰਦੀ ਆਪਣੀ, ਰੋਜ਼ ਚੈੱਕ ਹੋਣੀ। ਠੀਕ ਹੈ ਬਾਈ ਜੀ, ਧੰਨਵਾਦ। ਹਾਂਜੀ ਬਾਈ ਜੀ, ਬੋਲੋ ਐਡਰੈਸ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ। ਮਾਲ ਭਾਣਾ ਤੇ ਜਾਇਜ਼ ਆ ਤੇ ਵੱਡੀਆਂ ਝੋਟੀਆਂ ਪਹੁੰਚ ਜਾਣੀਆਂ।
ਹਾਂਜੀ,
ਜਿੰਨੇ ਭੈਣ ਭਰਾ ਲਾਈਕ ਕਮੈਂਟ ਸ਼ੇਅਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਨੂੰ ਪਿਆਰ ਦੇਂਦੇ ਆ।
ਠੀਕ ਜੀ। ਠੀਕ ਹੈ ਬਾਈ ਜੀ। ਹਾਂਜੀ ਹਾਂਜੀ,
ਵੱਧ ਤੋਂ ਵੱਧ ਲਾਈਕ ਕਮੈਂਟ ਤੇ ਚੈਨਲ ਸਬਸਕ੍ਰਾਈਬ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਨੂੰ ਕਰਾਇਆ ਕਰੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।